ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ, ਕੀ ਜਿਹੜੀ ਠੰਡ ਆ ਇਸੇ ਤਰ੍ਹਾਂ ਬਰਕਰਾਰ ਰਹੂਗੀ ਜਾਂ ਠੰਡ ਦੇ ਵਿੱਚ ਕਮੀ ਆਊਗੀ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਦਿਨ ਆ ਜਿਹੜੇ ਉਹ ਗਰਮ ਲੱਗਣਗੇ, ਫਸਲਾਂ ਦੇ ਉੱਤੇ ਇਸ ਮੌਸਮ ਦਾ ਕੀ ਅਸਰ ਪਊਗਾ ਤੇ ਅਗਲਾ ਜਿਹੜਾ ਤਕੜਾ ਸਿਸਟਮ ਆ ਆਉਣ ਵਾਲਾ 9-10 ਤਰੀਕ ਨੂੰ ਉਸ ਦੀਆਂ ਕੀ ਕਾਰਵਾਈਆਂ ਹੋਣਗੀਆਂ, ਕਿੰਨੀਆਂ ਕਾਰਵਾਈਆਂ ਹੋਣਗੀਆਂ ਤੇ ਕਿੱਥੇ ਕਿੱਥੇ ਉਹ ਸਿਸਟਮ ਆ ਜਿਹੜਾ ਪ੍ਰਭਾਵ ਕਰੂਗਾ ਸਾਰੇ ਕਾਸੇ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਪੱਛਮ ਦੀਆਂ ਹਵਾਵਾਂ ਚੱਲ ਰਹੀਆਂ ਨੇ, ਜਿਹੜੀਆਂ ਕਿ ਉੱਤਰ ਪੱਛਮ ਦੀਆਂ, ਜਿਹੜੀਆਂ ਕਿ ਬਹੁਤ ਜ਼ਿਆਦਾ ਠੰਡੀਆਂ ਨੇ ਤੇ ਜਿਸ ਦੇ ਕਾਰਨ 3-4 ਤਰੀਕ ਤੋਂ ਬਾਅਦ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਹੋਈਆਂ ਪਹਾੜੀ ਇਲਾਕਿਆਂ 'ਚ ਤੇ ਪਹਾੜ ਦੇ ਨਾਲ ਲੱਗਦੇ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ, ਤਾਂ ਉਸ ਦੇ ਨਾਲ ਬਰਫੀਲੀਆਂ ਹਵਾਵਾਂ ਜਿਹੜੀਆਂ ਚੱਲ ਰਹੀਆਂ, ਜਿਸ ਕਰਕੇ ਠੰਡ ਆ ਜਿਹੜੀ ਉਹ ਪੰਜਾਬ ਦੇ ਵਿੱਚ ਬਹੁਤ ਜ਼ਬਰਦਸਤ ਤਰੀਕੇ ਨਾਲ ਵੱਧ ਗਈ ਆ ਤੇ ਸੁਬਾਹ ਤੇ ਸ਼ਾਮ ਨੂੰ ਬਹੁਤ ਜ਼ਿਆਦਾ ਠੰਡ ਆ ਜਿਹੜੀ ਉਹ ਪੈ ਰਹੀ ਆ। ਦਿਨ ਵੇਲੇ ਧੁੱਪ ਹੋਣ ਕਰਕੇ ਗਰਮੈਸ਼ ਦਾ ਅਹਿਸਾਸ ਹੋ ਰਿਹਾ ਤੇ ਇਹ ਹਵਾਵਾਂ ਤੁਸੀਂ ਦੇਖ ਸਕਦੇ ਹੋ ਅੱਗੇ ਪੂਰੇ ਦੇਸ਼ ਦੇ ਵਿੱਚ ਪਹੁੰਚ ਰਹੀਆਂ ਨੇ, ਆਪਾਂ ਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਲਾਈਵ, ਤੇ ਜਿਸ ਦੇ ਕਰਕੇ ਟੈਂਪਰੇਚਰ ਸਾਰੇ ਦੇਸ਼ ਦੇ ਵਿੱਚ ਹੀ ਜਿਹੜਾ ਉਹਦੇ ਵਿੱਚ ਗਿਰਾਵਟ ਆਈ ਆ। ਜੇਕਰ ਹੁਣ ਆਪਾਂ ਗੱਲ ਕਰੀਏ ਸਿਸਟਮਾਂ ਦੀ, ਇਸ ਵਕਤ ਕੋਈ ਵੀ ਸਿਸਟਮ ਆ ਜਿਹੜਾ ਉਹ ਨਹੀਂ ਬਣਿਆ ਹੋਇਆ ਜੋ ਕਿ ਜੰਮੂ ਕਸ਼ਮੀਰ ਨੂੰ ਜਾਂ ਪੰਜਾਬ ਨੂੰ ਪ੍ਰਭਾਵਿਤ ਕਰ ਸਕੇ, ਲੇਕਿਨ 7 ਤਰੀਕ ਨੂੰ ਇੱਕ ਹਲਕੇ ਦਰਜੇ ਦਾ ਜਿਹੜਾ ਸਿਸਟਮ ਆ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰੇਗਾ, ਜਿਸ ਦੇ ਨਾਲ ਜੰਮੂ ਕਸ਼ਮੀਰ ਦੇ ਵਿੱਚ ਹਲਕੀਆਂ ਫੁਲਕੀਆਂ ਕਾਰਵਾਈਆਂ ਜਿਹੜੀਆਂ ਉਹ ਹੋ ਸਕਦੀਆਂ। ਤੇ ਇਸ ਤੋਂ ਬਾਅਦ ਇੱਕ ਤਕੜਾ ਸਿਸਟਮ ਆ ਜਿਹੜਾ ਉਹ 9 ਜਾਂ 10 ਤਰੀਕ ਨੂੰ ਜਿਹੜਾ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ, ਜਿਸ ਦਾ ਅਸਰ ਆ ਜਿਹੜਾ ਪੰਜਾਬ 'ਤੇ ਵੀ ਹੋਊਗਾ। 9 ਤਰੀਕ ਤੋਂ ਲੈ ਕੇ 15 ਤੋਂ 16 ਤਰੀਕ ਦੇ ਵਿੱਚ ਕਈ ਸਿਸਟਮ ਆ ਜਿਹੜੇ ਬੈਕ ਟੂ ਬੈਕ ਆਉਣਗੇ, ਜਿਹਦੇ ਨਾਲ ਪੰਜਾਬ ਦੇ ਵਿੱਚ ਵੀ ਕਈ ਸਥਾਨਾਂ 'ਤੇ ਭਾਰੀ ਵਰਖਾ, ਤੇਜ਼ ਝੱਖੜ ਤੇ ਗੜੇਮਾਰੀ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਜਿਉਂ-ਜਿਉਂ ਵੀਡੀਓ ਰੋਜ਼ ਦੀ ਰੋਜ਼ ਆਉਣਗੀਆਂ ਉਸ ਦੇ ਵਿੱਚ ਆਪਾਂ ਸਾਰੀ ਡਿਟੇਲ ਇਨਫੋਰਮੇਸ਼ਨ ਆ ਜਿਹੜੀ ਉਹ ਤੁਹਾਨੂੰ ਦੇਵਾਂਗੇ। ਬਾਕੀ ਕਿਸਾਨ ਵੀਰਾਂ ਲਈ ਇਹ ਸੁਝਾਅ ਬਈ ਹੁਣ ਜਿਹੜਾ ਮੀਂਹ ਆ ਉਹ 3-4 ਦਿਨ ਹਾਲੇ ਕੋਈ ਕਾਰਵਾਈ ਨਹੀਂ ਹੋਣੀ, ਲੇਕਿਨ 9-10 ਤੋਂ ਕਾਰਵਾਈਆਂ ਦੁਬਾਰਾ ਸਟਾਰਟ ਹੋਣਗੀਆਂ। ਇਸ ਦੌਰਾਨ ਤੁਸੀਂ ਆਪਣੀ ਫਸਲਾਂ ਨੂੰ ਜੇਕਰ ਪਾਣੀ ਦੇਣਾ ਜਾਂ ਫਸਲਾਂ ਸੰਬੰਧੀ ਹੋਰ ਕਾਰਵਾਈਆਂ ਉਹ ਤੁਸੀਂ ਕਰ ਸਕਦੇ ਹੋ। ਬਾਕੀ ਆਉਣ ਵਾਲੇ ਦਿਨਾਂ ਵਿੱਚ ਤੇਜ਼ ਹਨੇਰੀ ਝੱਖੜ ਦੇ ਨਾਲ ਜਿਹੜੀ ਸਰ੍ਹੋਂ ਦੀ ਫਸਲ ਆ ਉਹ ਜਿਹੜੀ ਡਿੱਗਣ ਦਾ ਖਤਰਾ ਹੋ ਸਕਦਾ ਜੇਕਰ ਉਹ ਕਾਰਵਾਈਆਂ ਤਕੜੀਆਂ ਹੋਈਆਂ। ਉਹਦਾ ਆਉਣ ਵਾਲੇ ਟਾਈਮ ਦੇ ਵਿੱਚ 1-2 ਦਿਨ ਦੇ ਵਿੱਚ ਆਪਾਂ ਪੂਰੀ ਤਰ੍ਹਾਂ ਤੁਹਾਨੂੰ ਅਪਡੇਟ ਦੇ ਦੇਣੀ ਆ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ 5 ਦਿਨ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ।
ਜੇਕਰ ਆਪਾਂ ਆਉਣ ਵਾਲੇ 5 ਦਿਨ ਦੇ ਮੌਸਮ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕੱਲ੍ਹ 6 ਤਰੀਕ ਨੂੰ ਦੇਸ਼ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਹੋਣ ਦੀ ਸੰਭਾਵਨਾ ਨਹੀਂ ਹੈਗੀ। ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਛੱਤੀਸਗੜ੍ਹ, ਉੱਤਰ ਪ੍ਰਦੇਸ਼, ਬਿਹਾਰ, ਸਾਰੇ ਇਲਾਕਿਆਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਨਾਰਥ ਈਸਟ ਇੰਡੀਆ ਦੇ ਵਿੱਚ ਹਲਕੀ ਫੁਲਕੀ ਕਾਰਵਾਈ ਹੋ ਸਕਦੀ ਆ। ਇੱਕ ਅਰਬ ਸਾਗਰ ਦੇ ਵਿੱਚ ਸਿਸਟਮ ਬਣੇ ਹੋਣ ਕਾਰਨ ਕੇਰਲਾ ਦੇ ਵਿੱਚ ਕੁਝ ਵਰਖਾ ਦੀਆਂ ਗਤੀਵਿਧੀਆਂ ਹੋ ਸਕਦੀਆਂ। ਜੇਕਰ ਆਪਾਂ ਗੱਲ ਕਰੀਏ 7 ਤਰੀਕ ਦੀ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਇੱਕ ਹਲਕੇ ਦਰਜੇ ਦਾ ਸਿਸਟਮ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰੂਗਾ, ਜਿਸ ਕਰਕੇ ਜੰਮੂ ਕਸ਼ਮੀਰ ਦੇ ਉਚੇਰੇ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਆ ਜਿਹੜੀ ਉਹ ਹੋ ਸਕਦੀ ਆ। ਹਿਮਾਚਲ, ਉੱਤਰਾਖੰਡ ਦੇ ਵੀ ਉਚੇਰੇ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦੀਆਂ ਗਤੀਵਿਧੀਆਂ 7 ਤਰੀਕ ਨੂੰ ਹੋ ਸਕਦੀਆਂ। ਬਾਕੀ ਆਮ ਤੌਰ 'ਤੇ ਦੇਸ਼ ਵਿੱਚ ਮੌਸਮ ਖੁਸ਼ਕ ਰਹੂਗਾ। ਠੰਡੀਆਂ ਤੇ ਤੇਜ਼ ਉੱਤਰ ਪੱਛਮ ਹਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ, ਜਿਹਦੇ ਕਰਕੇ ਸਵੇਰੇ ਠੰਡ ਵਧੇਗੀ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 8 ਤਰੀਕ ਨੂੰ। 8 ਤਰੀਕ ਤੁਹਾਨੂੰ ਦੱਸਿਆ ਵੀ 9 ਤੇ 10 ਤਰੀਕ ਨੂੰ, 8 ਤਰੀਕ ਨੂੰ ਇੱਕ ਮਜ਼ਬੂਤ ਸਿਸਟਮ ਆ ਜਿਹੜਾ 9 ਤੇ 10 ਤਰੀਕ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ ਜੰਮੂ ਕਸ਼ਮੀਰ ਨੂੰ, ਜਿਸ ਦੇ ਨਾਲ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ 'ਚ ਬਰਫ਼ਬਾਰੀ ਤੇ ਵਰਖਾ ਦੀਆਂ ਗਤੀਵਿਧੀਆਂ ਸ਼ੁਰੂ ਹੋ ਜਾਣਗੀਆਂ ਤੇ ਹੌਲੀ ਹੌਲੀ ਇਹ ਸਿਸਟਮ ਆ ਜਿਹੜੇ ਉਹ ਪੰਜਾਬ ਨੂੰ ਵੀ ਪ੍ਰਭਾਵਿਤ ਕਰਨਾ ਸ਼ੁਰੂ ਕਰਨਗੇ। ਉਸ ਤੋਂ ਬਾਅਦ ਗੱਲ ਕਰੀਏ 9 ਤਰੀਕ ਦੀ। 9 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਮੌਸਮ ਦੇ ਵਿੱਚ ਕੋਈ ਖਾਸ ਗੱਲਬਾਤ ਹੈ ਨਹੀਂ ਗੀ ਤੇ ਮੌਸਮ ਆਮ ਤੌਰ 'ਤੇ ਜਿਹੜਾ ਉਹ ਖੁਸ਼ਕ ਰਹਿਣ ਦੀ ਸੰਭਾਵਨਾ। ਉਸ ਤੋਂ ਬਾਅਦ 10 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ 9 ਤਰੀਕ ਦੀ ਰਾਤ ਤੋਂ ਸਿਸਟਮ ਆ ਜਿਹੜਾ ਇੱਕ ਅਪਡੇਟ ਹੋਊਗਾ, ਜਿਸ ਦਾ ਨਾਮ ਵੈਸਟਰਨ ਡਿਸਟਰਬੈਂਸ ਆ, ਜੋ ਕਿ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ। ਉਹਦੇ ਨਾਲ ਇੱਕ ਚੱਕਰਵਾਤ ਵੀ ਬਣੂਗਾ, ਜਿਸ ਦੇ ਨਾਲ 10 ਤੋਂ ਲੈ ਕੇ 16 ਤਰੀਕ ਦੇ ਦਰਮਿਆਨ ਜਿਹੜੀਆਂ ਪੰਜਾਬ ਦੇ ਵਿੱਚ ਵੀ ਗਤੀਵਿਧੀਆਂ ਹੋਣਗੀਆਂ, ਜਿਸ ਵਿੱਚ ਹਨੇਰੀ ਝੱਖੜ, ਗੜੇਮਾਰੀ, ਤੇਜ਼ ਮੀਂਹ ਪੈਣ ਦੀ ਸੰਭਾਵਨਾ ਬਣੂਗੀ ਤੇ ਬਾਕੀ ਜਿਹੜੇ ਪਹਾੜੀ ਇਲਾਕੇ ਆ ਉਹਨਾਂ 'ਚ ਬਰਫ਼ਬਾਰੀ ਹੋਣ ਦੀ ਸੰਭਾਵਨਾ। ਇਸ ਲਈ ਕਿਸਾਨ ਵੀਰਾਂ ਨੂੰ ਥੋੜ੍ਹਾ ਫਸਲਾਂ ਸੰਬੰਧੀ ਆਪਣਾ ਸੁਚੇਤ ਰਹਿਣ ਦੀ ਲੋੜ ਆ। ਤੇ ਬਾਕੀ ਜਿਹੜੇ ਇਲਾਕੇ ਆ ਉਹਨਾਂ ਦੇ ਵਿੱਚ ਜਿਵੇਂ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਝਾਰਖੰਡ, ਉੱਤਰ ਪ੍ਰਦੇਸ਼ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਤੇ ਇਹ ਸੀਗਾ ਦੋਸਤੋ ਆਉਣ ਵਾਲੇ ਜਿਹੜੇ 10 ਦਿਨ ਆ, 5 ਦਿਨ, ਉਹਦਾ ਮੌਸਮ ਕਿਸ ਤਰ੍ਹਾਂ ਦਾ ਰਹੂਗਾ, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤੋਂ ਬਾਅਦ ਹੁਣ ਆਪਾਂ ਸਟੇਟ ਵਾਈਜ਼ ਮੌਸਮ ਆ ਜਿਹੜਾ ਉਹ ਵੀ ਦੱਸਿਆ ਕਰਾਂਗੇ, ਜਿਸ ਤਰ੍ਹਾਂ ਰਾਜਸਥਾਨ ਦਾ ਹਫ਼ਤਾਵਾਰੀ ਮੌਸਮ, ਪੰਜਾਬ ਦਾ, ਹਰਿਆਣੇ ਦਾ ਹਫ਼ਤਾਵਾਰੀ ਮੌਸਮ ਤੇ ਗੁਜਰਾਤ ਦਾ ਹਫ਼ਤਾਵਾਰੀ ਮੌਸਮ, ਹਿਮਾਚਲ ਦਾ ਹਫ਼ਤਾਵਾਰੀ ਮੌਸਮ। ਇਹ ਸਾਰੀ ਜਾਣਕਾਰੀ ਆ ਤੁਹਾਨੂੰ ਆਪਾਂ ਹਫ਼ਤੇ ਹਫ਼ਤੇ ਦੀ ਦਿਆ ਕਰਾਂਗੇ ਪੂਰੇ ਜ਼ਿਲ੍ਹਾਵਾਰ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਅਗੇਤੀ ਜਾਣਕਾਰੀ ਹੈ ਜਿਹੜੀ ਉਹ ਮਿਲ ਸਕੇ। ਸਤਿ ਸ੍ਰੀ ਅਕਾਲ ਜੀ।